ਗਉੜੀ ਮਹੱਲਾ ਪੰਜਵਾ। ਭੁਜ ਬਲ ਵੀਰ ਬ੍ਰਹਮ ਸੁਖ ਸਾਗਰ।
ਭੁਜ ਬਲ ਵੀਰ ਬ੍ਰਹਮ ਸੁਖ ਸਾਗਰ, ਜਿਸ ਦੀਆਂ ਬਲ ਵਾਲੀਆਂ ਭੁਜਾਂ ਉਤਕ੍ਰਿਸ਼ਟ ਭੁਜਾਂ ਵਾਲਾ ਜੋ ਪਰਮੇਸ਼ਰ ਹੈ, ਵੀਰ ਸੂਰਮਾ ਹੈ, ਜਾਂ ਬਲਬੀਰ ਬਲਭੱਦਰ ਦਾ ਵੀਰ ਜੋ ਕ੍ਰਿਸ਼ਨ ਆਦਿਕਾਂ ਨੂੰ ਅਵਤਾਰਨ ਧਾਰਨ ਵਾਲਾ ਹੈ, ਭੁਜ ਉਤਕ੍ਰਿਸ਼ਟ ਭੁਜਾਂ ਵਾਲਾ ਉਹ ਬ੍ਰਹਮ ਹੈ। ਅਤੇ ਭੂ ਪ੍ਰਿਥਵੀ ਆਦਿਕਾਂ ਤੋਂ ਜੈ ਪੈਦਾ ਕੀਤੀ ਹੈ ਜਿਹਨ ਸਾਰੀ ਰਚਨਾ ਪ੍ਰਿਥਵੀ ਆਦਿਕਾਂ ਨੂੰ ਜੈ ਪੈਦਾ ਕੀਤਾ ਹੈ। ਅੰਡਜ ਖਾਣੀ, ਜੇਰਜ ਖਾਣੀ, ਸੇਤਜ ਖਾਣੀ, ਉਤਜ ਖਾਣੀ ਆਦਿਕ ਵੀ ਜਿਸ ਨੇ ਪੈਦਾ ਕੀਤੀ, ਉਤਕ੍ਰਿਸ਼ਟ ਭੁਜਾਂ ਵਾਲਾ ਜੋ ਪਰਮੇਸ਼ਰ ਹੈ ਉਹ ਬਲਬੀਰ ਸਾਰਿਆਂ ਦੇ ਅੰਦਰ ਬਲ ਦੇਣ ਵਾਲਾ ਵੀਰ ਬਹਾਦਰ ਹੈ।
ਬ੍ਰਹਮ ਸੁਖ ਸਾਗਰ।
ਅਤੇ ਬ੍ਰਹਮ ਉਹ ਵਿਆਪਕ ਹੈ, ਸੁਖਾਂ ਦਾ ਸਮੁੰਦਰ ਹੈ। ਭਾਈ,
ਗਰਤ ਪਰਤ ਗਹਿ ਲਿਓ ਅੰਗੁਰੀਆ।
ਉਸ ਦੇ ਅੱਗੇ ਬੇਨਤੀਆਂ ਕਰਦੇ ਹੈ, ਪਰਮੇਸ਼ਰ ਗਰਤ ਪਰਤ, ਅਸੀਂ ਮੋਹ ਰੂਪੀ ਗਰਤ ਟੋਏ ਵਿੱਚ ਤਰਤ ਪੈ ਰਹੇ ਹਾਂ, ਅਗਿਆਨ ਰੂਪੀ ਗਰਤ ਖਾਤੇ 'ਚ ਡਿੱਗ ਰਹੇ ਹਾਂ। ਗਹਿ ਲਿਓ ਅੰਗਰੀਆ, ਸਾਡੀ ਬਿਰਤੀ ਰੂਪ ਅੰਗਲ ਸੱਚੇ ਪਾਤਸ਼ਾਹ ਪਕੜ ਲਓ, ਸਾਨੂੰ ਆਪਦੇ ਚਰਨਾਂ ਨਾਲ ਮੇਲ ਲਓ। ਡੁੱਬ ਰਿਹਾਂ ਨੂੰ ਮੋਹ ਰੂਪੀ ਟੋਏ 'ਚ ਡਿੱਗ ਰਹੇ ਹਾਂ, ਦੇਹ ਮਾਨ ਰੂਪੀ ਗਰਤ ਟੋਏ 'ਚ ਡਿੱਗ ਰਹੇ ਹਾਂ, ਪਕੜ ਲਓ ਸੱਚੇ ਪਾਤਸ਼ਾਹ ਸਾਡੀ ਬਿਰਤੀ ਰੂਪ ਉਂਗਲੀ ਪਕੜ ਕੇ, ਆਪ ਦੀ ਉਂਗਲੀ ਫੜਾ ਕੇ ਪਕੜ ਲਓ, ਸ਼ਰਨ ਰੂਪੀ ਉਂਗਲ ਦੇ ਕਰਕੇ।
ਰਹਾਉ। ਰਹਾਉ। ਸਰਵਨ ਨਾ ਸੁਰਤ ਨੈਣ ਸੁੰਦਰ ਨਹੀਂ।
ਫੇਰ ਜਿਸ ਆਦਮੀ ਦੇ ਕੰਨਾਂ ਵਿੱਚ ਬੋਲਾ ਹੋਵੇ, ਸੁਣ ਨਾ ਸਕਦਾ ਹੋਵੇ, ਅੱਖਾਂ ਵੀ ਪੂਰਾ ਰੂਪ ਨਾ ਵੇਖ ਸਕਦੀਆਂ ਹੋਣ, ਅੱਖਾਂ ਭੈਂਗੀਆਂ ਜਿਹੀਆਂ ਹੋਣ, ਹੋਰ ਦਾ ਹੋਰ ਕੁਝ ਵੇਖਦੀਆਂ ਹੋਣ,
ਆਰਤ ਦੁਆਰ ਰਟਤ ਪਿੰਗੁਰੀਆ।
ਤੇ ਫਿਰ ਹੋਵੇ ਪਿੰਗਲਾ, ਨਾ ਇਹ ਬੋਲਾ ਹੋਵੇ, ਨਾ ਇਹ ਨੇਤਰ ਸਾਫ਼ ਨਾ ਹੋਣ ਤੇ ਹੋਵੇ ਪਿੰਗਲਾ, ਤੇ ਹੱਥ ਵੀ ਜਿਸਦੇ ਘੱਟ ਹੋਣ, ਇਸ ਪ੍ਰਕਾਰ ਦੀ ਹਾਲਤ ਜਿਸ ਦੀ ਹੋਵੇ ਉਹਦੀ ਵੱਲੋਂ ਬੇਨਤੀ ਹੈ। ਇਸੇ ਪ੍ਰਕਾਰ ਮਹਾਰਾਜ ਸਰਵਣ ਨਾ ਸੁਰਤ, ਸਾਡੇ ਸਰਧਾ ਭਰੋਸਾ ਰੂਪੀ ਕੰਨਾਂ ਵਿੱਚ ਸੁਰਤ ਗਿਆਤ ਨਹੀਂ ਆਪਦੇ ਪ੍ਰੇਮ ਦੀ, ਲਿਵ ਲਾਉਣ ਦੀ। ਆਪ ਦਾ ਬਚਨ ਸੁਣਦੇ ਤਾਂ ਹਾਂ, ਇੱਕ ਕੰਨ ਥਾਂ ਸੁਣਦੇ ਦੂਏ ਕੰਨ ਥਾਂ ਨਿਕਲ ਜਾਂਦਾ ਹੈ, ਧਾਰਨ ਸ਼ਕਤੀ ਨਹੀਂ। ਇਸ ਕਰਕੇ ਕੰਨਾਂ ਵਿੱਚ ਸਾਡੇ ਸੁਣਨ ਦੇ ਸਰਧਾ ਦੇ ਵਿਸ਼ਵਾਸ ਰੂਪੀ ਕੰਨਾਂ ਸੁਰਤ ਗਿਆਤ ਨਹੀਂ ਹੈ।
ਨੈਣ ਸੁੰਦਰ ਨਹੀਂ।
ਸਾਡੇ ਮਨ ਤੇ ਬੁੱਧ ਦੋਵੇਂ ਨੇਤਰ ਸੁੰਦਰ ਨਹੀਂ, ਮਨ ਐਵੇਂ ਝੂਠੇ ਸੰਕਲਪ ਉਠਾਉਂਦਾ ਰਹਿੰਦਾ ਹੈ, ਬੁੱਧੀ ਮਿੱਥਿਆ ਪਦਾਰਥਾਂ ਨਿਸ਼ਚੇ ਕਰਦੀ ਰਹਿੰਦੀ ਹੈ। ਇਸ ਕਰਕੇ ਮਨ ਬੁੱਧ ਰੂਪ ਨੇਤਰ ਜਿਹੜੇ ਆ ਸੁਰਤੀ ਸਿਮਰਤੀ ਰੂਪ ਨੇਤਰ ਨਹੀਂ ਸਾਡੇ, ਜਾਂ ਵਿਰਾਗ ਤੇ ਵਿਵੇਕ ਰੂਪੀ ਨੇਤਰ ਨਹੀਂ ਹਨ, ਪਰੋਖ ਤੇ ਪਰੋਖ ਗਿਆਨ ਰੂਪੀ ਨੇਤਰ ਸਾਡੇ ਸੁੰਦਰ ਨਹੀਂ ਹਨ।
ਆਰਤ ਦੁਆਰ ਰਟਤ ਪਿੰਗੁਰੀਆ।
ਇਹ ਮਹਾਰਾਜ ਆਪ ਤੁਸੀਂ ਦੁਖੀ ਹਾਂ, ਆਪ ਦੇ ਸਾਧ ਸੰਗਤ ਰੂਪੀ ਦੁਆਰੇ ਵਿੱਚ ਰੜਤ ਪਿੰਗਰੀਆ, ਜਿਵੇਂ ਪਿੰਗਲਾ ਤੀਜੇ ਪਾਤਸ਼ਾਹ ਦੇ ਬੂਹੇ ਅੱਗੇ ਜਿਹੜਾ ਸੀ ਨਾ ਇੱਕ ਕੁਸ਼ਤੀ ਸੀ, ਪ੍ਰੇਮਾਂ ਨਾਲ ਪਿੰਗਲਾ ਸੀ, ਉਹ ਰੁੜ ਰੁੜ ਕੇ ਇੱਥੇ ਆਇਆ ਸੀ, ਸਵਾਜਪੁਰੇ ਦਾ ਸੀ ਤੇ ਮਹਾਰਾਜ ਦੇ ਬੂਹੇ ਅੱਗੇ ਬੋਲੀ ਜਾਂਦਾ ਸੀ। ਕਿਉਂ ਕਹਿੰਦਾ ਸੀ ਗਿਆ ਪਛੋਤਾ ਲੱਧਾ ਫੇਰ। ਸਿੱਖਾਂ ਨੇ ਕਿਹਾ ਮਹਾਰਾਜ ਮੱਖੀਆਂ ਭਿਣਕਦੀਆਂ ਕਹੋ ਤਾਂ ਦੂਰ ਕਰ ਦਈਏ ਦਰਵਾਜ਼ੇ ਤੋਂ। ਮਹਾਰਾਜ ਨੇ ਕਿਹਾ ਨਾ ਭਾਈ, ਨਿਮਾਣਿਆਂ ਦਾ ਮਾਣ ਹੈ ਗੁਰੂ ਘਰ, ਸਾਡੇ ਇਸ਼ਨਾਨ ਵਾਲੇ ਜਲ 'ਚ ਇਸ਼ਨਾਨ ਕਰਾਓ ਉਹਦਾ। ਗੁਰੂ ਸਾਹਿਬ ਦਾ ਜਿੱਥੇ ਇਸ਼ਨਾਨ ਕੀਤਾ ਸੀ ਉਹ ਚਵੱਚੇ 'ਚ ਇਸਦਾ ਇਸ਼ਨਾਨ ਕਰਾ ਕੇ ਬਸਤਰ ਦੇ ਕੇ ਮਹਾਰਾਜ ਦੀ ਚਰਨਾਂ 'ਚ ਪਾ ਦਿੱਤਾ। ਜਦੋਂ Kirtan ਦੀ ਸਮਾਪਤੀ ਹੋਈ, ਮਹਾਰਾਜ ਕਹਿੰਦੇ ਇੱਥੋਂ ਲੀੜਾ ਲਾਹੋ। ਜੋ ਲੀੜਾ ਲਾਹਿਆ ਤੇ ਕਾਮ ਕ੍ਰੋਧ ਵੀ ਅੰਦਰੋਂ ਮੇਟ ਦਿੱਤੇ, ਇਸ਼ਨਾਨ ਦੇ ਜਲ ਨਾਲ ਇਹਦਾ ਕੋਹੜ ਮੇਟ ਦਿੱਤਾ, ਪਿੰਗਲਾ ਪੁਣਾ ਮੇਟਤਾ, ਸਾਬਤ ਕਰਤਾ। ਭਾਈ ਸੀਹੇ ਦੀ ਪੁਤਲੀ ਨਾਲ ਅੰਧਕਾਰ ਕਰਕੇ ਉਹਦਾ ਨਾਂ ਮੁਰਾਰੀ ਰੱਖ ਕੇ ਮਠੋ ਮੁਰਾਰੀ ਨਾਂ ਰੱਖ ਕੇ ਕਿਹਾ ਜਿਹੜੇ ਦਰਸ਼ਨ ਕਰਨਗੇ, ਨਾਮ ਜਪਣਗੇ, ਉਹ ਜਮ ਦੇ ਧਾਮ ਨਹੀਂ ਜਾਣਗੇ। ਏਡੀ ਵੱਡੀ ਬਖਸ਼ਿਸ਼ ਕਰਤੀ। ਇਸ ਪ੍ਰਕਾਰ
ਆਰਤ ਦੁਆਰ ਰਟਤ ਪਿੰਗੁਰੀਆ।
ਇਹ ਮਹਾਰਾਜ ਮੈਂ ਪਿੰਗਲਾ ਹਾਂ, ਸਾਧਨਾ ਰੂਪੀ ਮੇਰੇ ਚਰਨ ਨਹੀਂ ਹਨ, ਮੈਂ ਆਰਤ ਦੁਖੀ ਹਾਂ, ਸਾਧ ਸੰਗਤ ਆਪ ਦੇ ਦੁਆਰੇ ਅੱਗੇ ਰਟਤ ਬੋਲਦਾ ਹਾਂ ਕਿ ਮੇਰੀ ਰੱਖਿਆ ਕਰੋ ਸੱਚੇ ਪਾਤਸ਼ਾਹ, ਸਾਧਨਾ ਰੂਪੀ ਪੈਰਾਂ ਤੋਂ ਹੀਣਾ ਮੈਂ ਹਾਂ, ਕਾਮ ਕ੍ਰੋਧ ਰੂਪੀ ਕੋਹੜ ਚਿੰਬੜੇ ਹੋਏ ਹਨ।
ਦੀਨਾ ਦੀਨਾ ਨਾਥ ਅਨਾਥ ਕਰੁਣਾ ਮੈਂ।
ਇਹ ਮਹਾਰਾਜ ਗਰੀਬਾਂ ਦੇ ਨਾਥ ਸੁਆਮੀ ਜੀ, ਇਹ ਨਾਥ ਗਰੀਬਾਂ ਤੇ ਕਰੁਣਾ ਮੈਂ ਕਿਰਪਾਲੂ ਸੱਚੇ ਪਾਤਸ਼ਾਹ, ਆਪ ਦਾ ਕੋਈ ਸੁਆਮੀ ਨਹੀਂ, ਆਪ ਸਰਿਆਂ ਦੇ ਸੁਆਮੀ ਹੋ।
ਸਾਜਨ ਮੀਤ ਪਿਤਾ ਮਹਿਤਰੀਆ।
ਸਾਡੇ ਸੱਜਣ ਮਿੱਤਰ ਵੀ ਇਸ ਲੋਕ ਦੇ ਅਤੇ ਸੱਜਣ ਸਾਡੇ ਪਰਲੋਕ ਦੇ, ਮਿੱਤਰ ਇਸ ਲੋਕ ਦੇ, ਸਾਡੇ ਮਾਂ ਪਿਓ ਵੀ ਤੁਸੀਂ ਆਪ ਹੋ ਸੱਚੇ ਪਾਤਸ਼ਾਹ।
ਚਰਨ ਕਵਲ ਹਿਰਦੈ ਗਹਿ ਨਾਨਕ।
ਸਤਿਗੁਰੂ ਜੀ ਕਹਿੰਦੇ ਨੇ, ਹੇ ਸੱਚੇ ਪਾਤਸ਼ਾਹ, ਇਸ ਪ੍ਰਕਾਰ ਆਪਦੇ ਚਰਨਾਂ ਕਮਲਾਂ ਦਾ ਧਿਆਨ ਕਰਕੇ ਜਿਹੜਾ ਹਿਰਦੇ 'ਚ ਗ੍ਰਹਿਣ ਕਰਨਾ ਹੈ, ਦਿਲ ਦੇ ਹੱਥ ਨਾਲ ਪਕੜ ਘੁੱਟ ਕੇ ਗ੍ਰਹਿਣ ਕਰ ਲੈਣੇ, ਕਦੇ ਦਿਲ ਤੋਂ ਭੁਲਾਉਣੇ ਨਹੀਂ ਹਨ।
ਭੈ ਸਾਗਰ ਸੰਤ ਪਾਰ ਉਤਰੀਆ।
ਇਸ ਪ੍ਰਕਾਰ ਸੰਤਾਂ ਨੂੰ ਉਹਨਾਂ ਨੂੰ ਮਹਾਰਾਜ ਸੰਸਾਰ ਸਮੁੰਦਰ ਤੋਂ ਆਪ ਨੂੰ ਪਾਰ ਉਤਾਰ ਦਿੱਤਾ ਹੈ। ਇਵੇਂ ਸੰਤ ਮਹਾਤਮਾ ਦੱਸਦੇ ਹੈ ਕਿ ਸਾਡੇ ਤਾਂ ਹੀ ਵਾਹਿਗੁਰੂ ਨੇ ਸੰਸਾਰ ਸਮੁੰਦਰ ਤੋਂ ਪਾਰ ਉਤਾਰਿਆ, ਤੁਹਾਨੂੰ ਵੀ ਪਾਰ ਉਤਾਰ ਦੇਵੇਗਾ, ਉਹਦੀ ਸ਼ਰਨ ਲਓ।
ਰਾਗ ਗਉੜੀ ਬੈਰਾਗਣ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੈ ਗੁਸਾਈ ਮੀਤ
ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਬੈਰਾਗਣ ਜਾਤੀ ਇਸ ਗਉੜੀ ਦੀ ਉਚਾਰਨ ਕਰਦੇ ਨੇ ਪੰਜਵੇਂ ਸਰੂਪ ਵਿੱਚ। ਦੈ ਗੁਸਾਈ ਮੀਤਲਾ, ਦੈ ਨਾਮ ਧਾਤੂ ਹੈ, ਦੈ ਦਿਆਲੂ ਜਿਸ ਵਿੱਚੋਂ ਬਣਦਾ ਹੈ, ਦਇਆ ਦਾ ਘਰ ਵੀ ਇਸ ਦਾ ਨਾਮ ਬਣ ਜਾਂਦਾ ਹੈ। ਦੈ ਧਾਤੂ ਦਾ ਅਰਥ ਹੈ ਪ੍ਰੇਰਕ, ਜੋ ਸਾਰਿਆਂ ਦੀ ਪ੍ਰੇਰਣਾ ਕਰਨ ਵਾਲਾ ਹੈ ਪਰਮੇਸ਼ਰ, ਤੂੰ ਐਸਾ ਹੈ। ਅਤੇ ਕੈਸਾ ਫਿਰ ਗੁਸਾਈ ਪ੍ਰਿਥਵੀ ਦਾ ਮਾਲਕ ਹੈ ਅਤੇ ਮੀਤਲਾ ਮਿੱਤਰਤਾ ਨੂੰ ਲਾਉਣ ਵਾਲਾ ਹੈ, ਆਪਦਾ ਪਿਆਰ ਲਾਉਣ ਵਾਲਾ ਹੈ, ਆਪ ਆਪਦਾ ਐਸਾ ਪਿਆਰ ਲਾਉਣ ਵਾਲਾ ਸੋਹਣਾ ਮਿੱਤਰ ਹੈ।
ਮੀਤਲਾ,
ਮਾਤਾ ਦੇ ਗਰਭ ਵਿੱਚ ਆਪਦਾ ਪ੍ਰੇਮ ਆਪ ਹੀ ਲਾਇਆ ਸੀ, ਆਪਦਾ ਨਾਮ ਪਰਾ ਬਾਣੀ ਦੁਆਰਾ ਸਾਥੋਂ ਆਪ ਹੀ ਜਪਾਇਆ ਸੀ। ਤੈਂ ਕਿਉਂ ਦਿਆਲੂ ਹੈ ਅਤੇ ਪ੍ਰਿਥਵੀ ਦਾ ਸਾਈਂ ਹੈ, ਮੀਤ ਦਾ ਮਿੱਤਰ ਹੈ ਲੋਕ ਪਰਲੋਕ ਦਾ।
ਤੂੰ ਸੰਗ ਹਮਾਰਾ ਬਾਸ ਜੀਉ।
ਹੇ ਮਹਾਰਾਜ, ਤੂੰ ਬਸਦਾ ਤਾਂ ਸਾਡੇ ਨਾਲ ਹੀ ਹੈ, ਪਰ ਅਸੀਂ ਤੈਨੂੰ ਨਾਲ ਜਾਣਦੇ ਨਹੀਂ, ਬੇਮੁਖ ਹਾਂ। ਤੂੰ ਹਿਰਦੇ ਗੁਪਤ ਵਸੇ ਤੇ ਰਾਤੀ ਤੇਰਾ ਭਾਵ ਨੂੰ ਬੁੱਝੇ ਗੁਵਾਰੀ, ਤੂੰ ਸਾਡੇ ਨਾਲ ਮਹਾਰਾਜ ਪ੍ਰਤੱਖ ਹੋ ਕੇ ਬਸਣਾ ਕਰ, ਜਿਸ ਕਰਕੇ ਸਾਨੂੰ ਬੋਧ ਹੋਵੇ ਕਿ ਤੂੰ ਸਾਡਾ ਸਿਰ ਉੱਪਰ ਠਾਂਡਾ ਗੁਰ ਸੂਰਾ ਸਦਾ ਰਾਖਾ ਹੈ ਸੱਚੇ ਪਾਤਸ਼ਾਹ ਆਪ।
ਰਹਾਉ ਤੁਝ ਬਿਨ ਘਰੀ ਨਾ ਜੀਵਨਾ,
ਇਹ ਅੰਤਰਜਾਮੀ ਆਪ ਤੋਂ ਬਿਨਾਂ ਘੜੀ ਮਾਤਰ ਵੀ ਸਾਡਾ ਜਿਉਣਾ ਨਹੀਂ ਹੁੰਦਾ ਹੈ।
ਤ੍ਰਿਗ ਰਹਿਣਾ ਸੰਸਾਰ।
ਜਿਹੜਾ ਸੰਸਾਰ 'ਚ ਰਹਿਣਾ ਹੈ ਇਹ ਤਰਕਾਰ ਯੋਗ ਅਸੀਂ ਸਮਝਦੇ ਮਹਾਰਾਜ ਆਪ ਤੋਂ ਬਿਨਾਂ।
ਜੀ ਪ੍ਰਾਣ ਸੁਖ ਦਾਤਿਆ,
ਇਹ ਸਾਰਿਆਂ ਜੀਆਂ ਨੂੰ ਪ੍ਰਾਣਾਂ 'ਚ ਰੱਖਿਆ ਕਰਨ ਵਾਲੇ, ਇਹ ਸਾਰਿਆਂ ਜੀਆਂ ਦੇ ਹਿਰਦਿਆਂ ਦੇ ਅੰਦਰ, ਇਹ ਪ੍ਰਾਣਾਂ ਦੇ ਅੰਦਰ ਵਸਣ ਵਾਲੇ, ਇਹ ਸੁੱਖਾਂ ਦੇ ਦਾਤਾ ਜੀ, ਜ਼ਿੰਦਗੀ ਦੇ ਦੇਣ ਵਾਲੇ, ਚੇਤਨ ਸੱਤਾ ਪਾ ਕੇ ਪ੍ਰਾਣਾਂ ਦੇ ਦਾਤੇ, ਸੁਖ ਦਾਤਾ ਜੀ।
ਨਿਮਖ ਨਿਮਖ ਬਲਿਹਾਰ ਜੀ।
ਆਪ ਤੋਂ ਅੱਖ ਦੇ ਖੋਲਣ ਮੀਚਣ ਜਿੰਨਾ ਜਿੰਨਾ ਚਿਰ ਬਲਿਹਾਰ ਜਾਈਏ ਭੁੱਲੀਏ ਨਾ ਕਦੇ, ਐਸੀ ਕਿਰਪਾ ਸਾਡੇ ਤੇ ਆਪ ਕਰੋ ਜੀ।
ਹਸਤ ਆਲੰਬਨ ਦੇਹੁ ਪ੍ਰਭ,
ਇਹ ਮਹਾਰਾਜ ਆਪਦੇ ਹੱਥ ਦਾ ਅਲੰਬਨ ਆਸਰਾ ਦੇਹੋ ਸਾਨੂੰ,
ਗਰਤਹੁ ਉਦਰ ਗੋਪਾਲ।
ਆਪ ਦਾ ਕਿਰਪਾ ਰੂਪੀ ਹੱਥ ਦਾ ਅਲੰਬਨ ਆਸਰਾ ਦਿਓ। ਅਸੀਂ ਮਹਾਰਾਜ ਜੀ ਮੋਹ ਰੂਪੀ ਗਰਤ ਟੋਏ ਵਿੱਚ ਡੁੱਬੇ ਹੋਏ ਹਾਂ, ਇਸ ਤੋਂ ਉਧਰ ਉਧਾਰ ਲੋ, ਹੇ ਪ੍ਰਿਥਵੀ ਦੇ ਪਾਲਕ ਆਪ ਬਚਾ ਲਓ। ਮਾਂ ਦੇ ਗਰਭ ਰੂਪੀ ਗਰਤ ਟੋਏ ਤੋਂ ਜਿਵੇਂ ਵਾਰਿਆ ਹੈ, ਇਵੇਂ ਮਹਾਰਾਜ ਨਰਕ ਰੂਪੀ ਗਰਤ ਟੋਏ ਤੋਂ ਬਚਾਓ, ਇਵੇਂ ਮੋਹ ਰੂਪੀ ਗਰਤ ਟੋਏ ਤੋਂ, ਮੋਹ ਅਗਿਆਨ ਰੂਪੀ ਗਰਤ ਟੋਏ ਤੋਂ ਉਧਾਰ ਨਾ ਕਰੋ ਹੇ ਗੋਪਾਲ ਜੀ।
ਮੋਹਿ ਨਿਰਗੁਣ ਮਤ ਥੋਰੀਆ,
ਜੇ ਤੁਸੀਂ ਕਹੋ ਵੀ ਆਪ ਆ ਕੇ ਸਾਨੂੰ ਮਿਲ ਜਾ ਨਿਕਲ ਕੇ, ਤਾਂ ਮਹਾਰਾਜ ਮੈਂ ਨਿਰਗੁਣ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ ਆਪ ਦੀ ਪ੍ਰਾਪਤੀ ਵਾਲਾ, ਨਾ ਸਤ ਹੈ, ਨਾ ਸੰਤੋਖ ਹੈ, ਨਾ ਦਇਆ ਹੈ, ਨਾ ਧਰਮ ਹੈ, ਨਾ ਵਿਚਾਰ ਹੈ, ਅਤੇ ਬੁੱਧ ਵੀ ਮੇਰੇ ਵਿੱਚ ਹੈ ਨਹੀਂ ਇਹਨਾਂ ਗੁਣਾਂ ਦੇ ਪਛਾਣਨ ਕਰਨ ਦੀ। ਮੇਰੀ ਥੋੜੀ ਮੱਤ ਹੈ ਸੱਚੇ ਪਾਤਸ਼ਾਹ।
ਤੂੰ ਸਦ ਹੀ ਦੀਨ ਦਿਆਲ,
ਤੂੰ ਸਦਾ ਸਦਾ ਸੱਚੇ ਪਾਤਸ਼ਾਹ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਹੈ।
ਕਿਆ ਸੁਖ ਤੇਰੇ ਸੰਮਲਾ।
ਆਪ ਦੇ ਕਿਹੜੇ ਕਿਹੜੇ ਸੁੱਖ ਦਿੱਤੇ ਹੋਏ ਮਹਾਰਾਜ ਸੰਭਲਾ ਯਾਦ ਕਰੀਏ, ਸੰਭਾਲੀਏ। ਬੇਅੰਤ ਸੁੱਖ ਆਪ ਨੂੰ ਦਿੱਤੇ ਹੈ। ਜਿਨ ਦੀਏ ਤੂੰ ਬਾਪ ਮਹਿਤਾਰੀ, ਜਿਨ ਦੀਏ ਭਰਾਤ ਪੁੱਤਹਾਰੀ, ਜਿਨ
ਕਵਨ ਵਿਧੀ ਵਿਚਾਰ।
ਕਿਹੜੀ ਵਿਧੀ ਦੁਆਰਾ ਮਹਾਰਾਜ ਦਾ ਨਿਰਣਾ ਕਰੀਏ, ਕੀਤਾ ਨਹੀਂ ਜਾਂਦਾ। ਬੇਅੰਤ ਗੁਣ ਹਨ ਆਪ ਦੇ ਦਿੱਤੇ ਹੋਏ।
ਸਰਣ ਸਮਾਈ ਦਾਸ ਹਿਤ,
ਇਹ ਸੱਚੇ ਪਾਤਸ਼ਾਹ ਦਾਸਾਂ ਨਾਲ ਹਿੱਤ ਪ੍ਰੇਮ ਕਰਨ ਵਾਲੇ, ਜੋ ਆਪਦੀ ਸ਼ਰਨ ਪੈ ਜਾਂਦਾ ਉਹਦੀ ਸਮਾਈ ਕਰਦੇ ਹੋ, ਉਹਨੂੰ ਮੇਲ ਲੈਂਦੇ ਹੋ ਆਪਦੇ ਨਾਲ। ਇਹ ਦਾਸਾਂ ਦੇ ਪਿਆਰੇ ਸਤਿਗੁਰੂ ਆਪਦੀ ਸ਼ਰਨ ਆਉਣ ਦੀ ਸਮਾਈ ਕਰਦੇ ਹੋ, ਬਖਸ਼ੀ ਕਰਦੇ ਹੋ, ਉਹਨਾਂ ਦੇ ਔਗਣਾਂ ਨੂੰ ਬਖਸ਼ ਕੇ ਮੇਲ ਲੈਂਦੇ ਹੋ। ਲੇਖਾ ਛੋੜਾ ਲੇਖਾ ਛੂਟੈ ਹਮ ਨਿਰਗੁਣ ਲੇਹ ਉਵਾਰੀ।
ਊਚੇ ਅਗਮ ਅਪਾਰ।
ਆ ਮਹਾਰਾਜ ਉੱਤੇ ਤ੍ਰਿਗੁਣ ਅਤੀਤ ਰੂਪ ਹੋ। ਮਨ ਦੀ ਗਮਤਾ ਸਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਅਪਰਤਵਗਤ ਸਿੱਧੀ ਦਾ ਵਿਸ਼ਾ ਨਹੀਂ ਕਿ ਆਪ ਪ੍ਰਾਪਤ ਹੋ ਜਾਓ, ਅਤੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੋ ਆਪ।
ਸਗਲ ਪਦਾਰਥ ਅਸ਼ਟ ਸਿੱਧ,
ਹੁਣ ਮਹਾਰਾਜ ਸਾਰੇ ਪਦਾਰਥ ਉਹਨਾਂ ਨੂੰ ਮਿਲ ਗਏ, ਧਰਮ ਵੀ, ਅਰਥ ਵੀ, ਕਾਮ ਵੀ, ਮੋਖ ਵੀ। ਅੱਠ ਸਿੱਧੀਆਂ ਮੁੱਖ ਹਨ, ਅਣਵਾ ਅਣੂ ਵਰਗੇ ਬਰੀਕ ਬਣ ਜਾਣਾ, ਮਹਿਮਾ ਧਰਤੀ ਵਰਗੇ ਭਾਰੇ ਬਣ ਜਾਣਾ, ਗਰਮਾ ਇਹ ਤਿਆਰ ਕਰੀਆਂ ਅੱਠ ਪਹਿਲੀਆਂ ਸਿੱਧੀਆਂ ਮੁੱਖ ਸਿੱਧੀਆਂ ਮੰਨੀਆਂ, ਦਸ ਗੌਣ ਮੰਨੀਆਂ ਨੇ। ਸਿੱਧੀਆਂ ਜੋਗਾ ਅਭਿਆਸੀ ਜਨ ਸ਼ਕਤੀ ਜਨ, ਗੌਣ ਤੇ ਮੁੱਖ ਸ਼ਕਤੀ ਦਾ ਨਾਮ ਸਿੱਧੀਆਂ ਹੈ। ਸੋ ਅੱਠ ਮੁੱਖ ਮੰਨੀਆਂ ਹਨ। ਪਹਿਲੀਆਂ ਜਿਹੜੀਆਂ ਅੱਠ ਸਿੱਧੀਆਂ ਹਨ, ਉਹ ਅੱਠਾਂ ਸਿੱਧੀਆਂ ਦੇ ਵੀ ਆਪ ਦੇਣ ਵਾਲੇ ਹੋ, ਸਾਰੇ ਪਦਾਰਥ ਵੀ ਦੇਣ ਵਾਲੇ ਹੋ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਵਰਾਗ ਵੇਖ ਹਰ ਸੰਤੀ ਮੋਖ ਇੱਛਾ ਤੇ ਸਰਬਨ ਮਨ ਤੁਨ ਧਿਆਸਨ ਤਾਤੋਂ ਦਸੋਰਨ, ਇਹ ਅੱਠ ਸਾਧਨਾਂ ਵੀ ਆਪ ਸਿੱਧ ਕਰਨ ਵਾਲੇ ਹੋ। ਯਮ ਨੇਮ ਆਸਨਾ ਪ੍ਰਾਣਾਯਾਮ ਧਾਰਨਾ ਧਿਆਨ ਸਮਾਧ ਰੂਪੀ ਅੱਠ ਅੰਗ ਜੋਗ ਦੇ ਵੀ ਸਿੱਧ ਕਰਨ ਵਾਲੇ ਹੋ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਵਾਜ ਚਾਰ ਜੋ ਅੰਤःਕਰਨ ਮਨ ਬੁੱਧ ਚਿੱਤ ਹੰਕਾਰ ਹੈ, ਇਹਦੇ ਸ਼ਲੋਕ ਸਮੀਪ ਸਰੂਪ ਸਿਯੁਜ ਚਾਰ ਪ੍ਰਕਾਰ ਦੀਆਂ ਮੁਕਤੀਆਂ ਵੀ ਸਿੱਧ ਕਰਨ ਵਾਲੇ ਹੋ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਗਰੀਬ ਨਵਾਜ ਇਸੇ ਅਸ਼ਟ ਸਿੱਧ ਅੱਠਾਂ ਧਾਤਾਂ ਦਾ ਜਿਹੜਾ ਸਰੀਰ ਹੈ, ਇਹਦੇ ਵਿੱਚ ਸਿੱਧ ਪ੍ਰਾਪਤ ਰੂਪ ਆਪ ਹੀ ਹੋ।
ਨਾਮ ਮਹਾਰਸ ਮਾਹਿ।
ਇਹਦੇ ਵਿੱਚ ਆਪਦਾ ਨਾਮ ਜੋ ਮਹਾਰਾਜ ਬ੍ਰਹਮਾਨੰਦ ਦੇਣ ਵਾਲਾ ਹੈ, ਉਹ ਸਾਡੇ ਹਿਰਦੇ 'ਚ ਵਸੇ, ਕਿਰਪਾ ਕਰੋ।
ਸੋ ਪ੍ਰਸੰਨ ਭਏ ਕੇਸਵਾ।
ਇਹ ਕੇਸੇ ਕੇਸਾਂ ਧਾਰੀ ਪਰਮੇਸ਼ਰ, ਕੇਸ ਵਿਚਲਤ ਕਰੇ ਨਿਰਾਲੇ, ਤੇਰੇ ਸੋਹਣੇ ਨੱਕ ਜਿਨ ਲੰਮੜੇ ਵਾਲਾ, ਸਰਗੁਣ ਸਰੂਪ ਧਾਰਨ ਵਾਲੇ ਕੇਸਾਂ ਧਾਰੀ ਪਰਮੇਸ਼ਰ। ਸੋ ਪ੍ਰਸੰਨ ਪਏ ਕੇਸਵਾ, ਕਿੰਗ ਸੇ ਪੀਪੀ ਕੇਸਵਾ, ਜਲ ਆਦਿਕਾਂ ਸੈਨ ਕਰਨੇ ਕਰਕੇ ਕੇਸਵ ਨਾਮ ਪਿਆ ਹੈ। ਸੋ ਇਹ ਜਲ ਆਦਿਕਾਂ ਦਾ ਆਧਾਰ ਰੂਪ ਪਰਮੇਸ਼ਰ, ਸੋ ਭਲੀ ਪ੍ਰਕਾਰ ਦੀਆਂ ਤੇ ਆਪ ਪ੍ਰਸੰਨ ਹੋਏ ਹੋ।
ਤੇ ਜਨ ਹਰ ਗੁਣ ਗਾਹੇ।
ਉਹ ਜਨ ਪ੍ਰੇਮੀ ਹਰੀ ਆਪਦੇ ਗੁਣਾਂ ਦਾ ਗਾਹ ਸਥਾਨ ਬਣ ਜਾਂਦੇ ਹੈ। ਉਹ ਗੁਣਾਂ ਨੂੰ ਗਾਹ ਗ੍ਰਹਿਣ ਕਰ ਲੈਂਦੇ ਹਨ ਅਤੇ ਉਹ ਗੁਣਾਂ ਨੂੰ ਗਾਉਂਦੇ ਹਨ।
ਮਾਤ ਪਿਤਾ ਸੁਤ ਬੰਧਪ,
ਗਾਹ ਨਾਮ ਜਗ੍ਹਾ ਦਾ ਫਾਰਸੀ 'ਚ ਉਹ ਗੁਣਾਂ ਦੀ ਗਾਹ ਜਗ੍ਹਾ ਬਣ ਜਾਂਦੇ ਹੈ, ਗੁਣਾਂ ਨੂੰ ਗ੍ਰਹਿਣ ਕਰਨ ਵਾਲੇ ਬਣ ਜਾਂਦੇ ਇਸ ਭਾਸ਼ਾ 'ਚ ਅਤੇ ਉਹ ਗੁਣਾਂ ਨੂੰ ਗਾਹ ਗਾਉਂਦੇ ਹਨ।
ਮਾਤ ਪਿਤਾ ਸੁਤ ਬੰਧਪ,
ਤੇ ਗੁਣ ਵਿਖਿਆਂ ਨੂੰ ਗਾਹ ਦਬਾ ਲੈਂਦੇ ਹਨ।
ਮਾਤ ਪਿਤਾ ਸੁਤ ਬੰਧਪ,
ਇਹ ਮਹਾਰਾਜ ਸਾਰਿਆਂ ਦੇ ਮਾਤਾ ਰੂਪ ਵੀ ਆਪ ਹੋ, ਪਿਤਾ ਰੂਪ ਵੀ ਆਪ ਹੋ, ਪੁੱਤਰ ਰੂਪ ਵੀ ਆਪ ਹੋ, ਸੰਬੰਧੀ ਵੀ ਆਪ ਹੋ। ਮਾਤਾ ਭਾਨੀ ਜੀ, ਪਿਤਾ ਗੁਰੂ ਰਾਮਦਾਸ ਸਾਹਿਬ, ਪੁੱਤਰ ਗੁਰੂ ਹਰਗੋਬਿੰਦ ਸਾਹਿਬ, ਸੰਬੰਧੀ ਮਹਾਦੇਵ ਆਦਿਕ ਸਭ ਸਾਡੇ ਤੁਸੀਂ ਹੋ।
ਤੂੰ ਮੇਰੇ ਪ੍ਰਾਣ ਆਧਾਰ।
ਤੁਸੀਂ ਸੱਚੇ ਪਾਤਸ਼ਾਹ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੋ। ਇਵੇਂ ਮਾਤਾ ਖਿਮਾ ਰੂਪ, ਪਿਤਾ ਸੰਤੋਖ ਰੂਪ, ਪੁੱਤਰ ਗਿਆਨ ਰੂਪ, ਸੰਬੰਧੀ ਸਰਵਣ ਆਦਿਕ ਸਭ ਆਪ ਹੀ ਹੋ। ਤੂੰ ਮੇਰੇ
ਸਾਧ ਸੰਗ ਤੂੰ ਮੇਰੇ ਪ੍ਰਾਣ ਆਧਾਰ।
ਤੁਸੀਂ ਮੇਰੇ ਸੱਚੇ ਪਾਤਸ਼ਾਹ ਪ੍ਰਾਣ ਦਾ ਆਸਰਾ ਰੂਪ ਹੋ ਆਪ ਹੀ।
ਸਾਧ ਸੰਗ ਨਾਨਕ ਭਜੈ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਸਾਧ ਸੰਗਤ ਵਿੱਚ ਆਪਦਾ ਭਜਨ ਕਰਦੇ ਹਾਂ।
ਬਿਖ ਤਰਿਆ ਸੰਸਾਰ।
ਜਿਨ੍ਹਾਂ ਜਿਨ੍ਹਾਂ ਨੇ ਭਜਨ ਕੀਤਾ ਜੋ ਰੂਪ ਸੰਸਾਰ ਨੂੰ ਉਹਨਾਂ ਨੇ ਤਰਨਾ ਕੀਤਾ ਹੈ, ਉਹ ਮੁਕਤ ਹੋ ਗਏ ਆਪਦੀ ਕਿਰਪਾ ਦ੍ਰਿਸ਼ਟੀ ਕਰਕੇ।
ਗਉੜੀ ਬੈਰਾਗਣ ਰੋਏ ਕੇ ਸੰਤ ਕੇ ਘਰ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੈ ਕੋਈ RAM ਪਿਆਰੂ ਗਾਵੈ।
ਸਾਧ ਸੰਗਤ ਜੀ, ਰੋਹੇ ਦੇ ਛੰਦ ਜਿਹੜੇ ਹੈ ਪੁਰਾਣੇ ਲੋਕ ਗਾਇਆ ਕਰਦੇ, ਰਹਿ ਰਹਿ ਕੇ ਜਿਹਨੂੰ ਗਾਇਆ ਜਾਵੇ ਟਿਕਾ ਟਿਕਾ ਕੇ, ਉਹ ਰੋਹੇ ਕੇ ਛੰਦ ਕਹਾਉਂਦੇ ਸਨ। ਇਹ ਦੇਵੀ ਦੀਆਂ ਭੇਟਾਂ ਗਾਉਣ ਵਾਲੇ ਹੁੰਦੇ ਆ ਜਿਹੜੇ, ਉਹ ਇਉਂ ਗਾਉਂਦੇ ਆ, ਮਾਈਏ ਤੇ ਨਿਤਨ ਜਾਈਏ ਬਲ ਬਲ ਜਾਈਏ, ਇਸ ਚਾਲ ਦੇ ਨਾਲ ਉਹ ਗਾਉਂਦੇ ਆ। ਉਹ ਚਾਲ ਕੇ ਰੋਹੇ ਦੇ ਛੰਦ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ ਆ ਘਰ 'ਚ, ਪੰਜਵੇਂ ਪਾਤਸ਼ਾਹ ਸ਼ਬਦ ਉਚਾਰਨ ਕਰਦੇ ਹਨ। ਰੋਹੇ ਰਹਿ ਰਹਿ ਕੇ ਜਿਹੜੇ ਸ਼ਬਦ ਗਾਏ ਜਾਣ, ਰੋਹੇ ਤੈ ਇੱਕ ਦੇ ਵਿੱਚ ਰਹਿਣ ਵਾਸਤੇ, ਇੱਕ ਉਦਾਸ ਰੂਪ 'ਚ ਰਹਿਣ ਵਾਸਤੇ ਸ਼ਬਦ ਜਸ ਜਿਸ ਘਰ ਸਤਸੰਗ 'ਚ ਗਾਏ ਜਾਣ, ਉਹ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੈ ਕੋਈ RAM ਪਿਆਰੂ ਗਾਵੈ।
ਦੇਵੀ ਜੀ ਦੇ ਜਿਸ ਵਕਤ ਸੀਤਲਾ ਵਗੈਰਾ ਨਿਕਲੀ ਹੋਏ, ਮਾਈਆਂ ਹੌਲੀ ਹੌਲੀ ਭੇਟਾ ਦੇਵੀ ਦੀਆਂ ਗਾਉਂਦੀਆਂ ਹੁੰਦੀਆਂ ਪਹਾੜਨਾ, ਜਿਸ ਚਾਲ ਚ ਉਸ ਚਾਲ ਵਿੱਚ ਗਾਉਣਾ ਆਗਿਆ ਹੈ।
ਹੈ ਕੋਈ RAM ਪਿਆਰੂ ਗਾਵੈ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਰਬ ਕਲਿਆਣ ਸੂਖ, ਹੈ ਕੋਈ ਰਾਮ ਪਿਆਰੋ ਗਾਵੈ,
ਕੋਈ ਹੈ ਭਾਈ ਦੁਨੀਆ 'ਚ ਮਰਦ ਹੈ ਜਿਹਾ ਜਿਹੜਾ ਪਿਆਰੇ ਰਾਮ ਦੇ ਤਾਈਂ ਗਾਉਣਾ ਕਰੇ? ਕੋਈ ਹੈ? ਕਰੋੜਾਂ ਚੋਂ ਕੋਈ ਹੋਵੇਗਾ। ਕੋਟਨ ਮੈਂ ਨਾਨਕ ਕੋ ਨਾਰਾਇਣ ਦੇ ਚੀਤ। ਕੋਈ ਐਸਾ ਹੈ ਸੂਰਮਾ ਜਿਹੜਾ ਮਨ ਨੂੰ ਜਿੱਤ ਕੇ, ਵਿਕਾਰਾਂ ਨੂੰ ਜਿੱਤ ਕੇ, ਇੰਦਰੀਆਂ ਨੂੰ ਜਿੱਤ ਕੇ, ਵਿਸ਼ਿਆਂ ਨੂੰ ਜਿੱਤ ਕੇ ਫਿਰ ਰਾਮ ਪਿਆਰੇ ਅਕਾਲ ਪੁਰਖ ਦੇ ਗੁਣਾਂ ਨੂੰ ਗਾਵੇ? ਕੋਈ ਕੋਟਾਂ ਵਿੱਚੋਂ ਹੀ ਹੈ।
ਸਰਬ ਕਲਿਆਣ ਸੂਖ ਸੱਚ ਪਾਵੈ।
ਉਹਨੂੰ ਸਾਰੀਆਂ ਮੁਕਤੀਆਂ ਪ੍ਰਾਪਤ ਹੋ ਜਾਣਗੀਆਂ, ਸ਼ਲੋਕ ਸਰੂਪ ਸਮੂਹ ਸਮੀਰ ਸੁਯੁਜ ਆਦਿਕ ਅਤੇ ਕੈਵਲ ਮੋਖ, ਜੀਵਨ ਮੁਕਤੀ, ਵਿਦੇਹ ਮੁਕਤੀ ਆਦਿਕ ਸਾਰੀਆਂ ਕਲਿਆਣਾਂ ਤੇ ਸੱਚੇ ਸੁਖ ਸਰੂਪ ਨੂੰ ਉਹ ਪਾ ਲਵੇਗਾ, ਜੋ ਕਦੇ ਸੁਖ ਨਾਸ ਨਾ ਹੋਵੇ।
ਰਹਾਉ। ਬਨ ਬਨ ਖੋਜਤ ਫਿਰਤ ਬੈਰਾਗੀ,
ਜਿਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਬੈਰਾਗੀ ਹੋਈ ਬਿਰਤੀ ਸੰਤਾਂ ਦੀ, ਭਗਤਾਂ ਦੀ, ਖੋਜ ਸੰਤ ਮਿਲੇ ਪ੍ਰਾਨ ਆਧਾਰੇ ਰਾਮ, ਤਾਨ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ। ਮਹਾਤਮਾ ਕਈ ਕਲਪਾਂ ਤੱਕ ਤਪ ਕਰਦੇ ਐ, ਸਾਧਨ ਕਰਦੇ ਐ ਉਸ ਪਿਆਰੇ ਨੂੰ ਮਿਲਣ ਵਾਸਤੇ। ਸ਼ਿਵ ਜੀ ਦੀ ਬਾਬਤ ਕਿਹਾ, ਸ਼ਿਵ ਜੀ ਨੇ ਯੋਗ ਸਾਧਨਾ ਕਰਦੇ ਹਨ, ਫਿਰ ਵਗ ਗਈ ਗੰਗ ਫਿਰ ਮੁੜਨਾ ਚੀਤ। ਦਸਮ ਪਾਤਸ਼ਾਹ ਲਿਖਿਆ, ਸ਼ਿਵ ਜੀ ਉਸ ਪਰਮੇਸ਼ਰ ਦੀ ਆਰਾਧਨਾ ਕਰਦੇ, ਸਿਰ ਤੋਂ ਦੀ ਨਦੀਆਂ ਗੰਗਾ ਵਰਗੀਆਂ ਬਾਗੀਆਂ, ਫੇਰ ਵੀ ਚਿੱਤ ਨਹੀਂ ਮੋੜਿਆ, ਹਰ ਵਕਤ ਉਸ ਵਾਹਿਗੁਰੂ ਵੱਲ ਲੱਗੇ ਰਹੇ। ਇਉਂ ਮਹਾਦੇਵ ਬੈਰਾਗੀ ਗਾਵਾ ਗੁਣ ਮਹਾਦੇਵ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ। ਇਸ ਪ੍ਰਕਾਰ ਬਣਾ ਬਣਾਈ ਕੋਈ ਮਧੂ ਬਨ ਵਿੱਚ, ਕੋਈ ਬਿੰਦਰਾ ਬਨ ਆਦਿਕਾਂ ਤੇ ਭਾਲਦੇ ਫਿਰਦੇ ਵੈਰਾਗੀ ਹੋ ਕੇ, ਸੰਸਾਰ ਤੋਂ ਉਪਰਾਮ ਹੋ ਹੋ ਕੇ ਧਰੂ ਭਗਤ ਨੇ ਜਿਸ ਪ੍ਰਕਾਰ ਮਧੂ ਬਨ ਵਿੱਚ ਪਰਮੇਸ਼ਰ ਦਾ ਚਿੰਤਨ ਕੀਤਾ ਸੀ, ਪੰਜਾਂ ਮਹੀਨਿਆਂ 'ਚ ਮਹਾਰਾਜ ਦੀ ਪ੍ਰਾਪਤੀ ਕਰ ਲਈ ਸੀ। ਇਸੇ ਪ੍ਰਕਾਰ ਬਨ ਬਨ ਫਿਰਤ ਖੋਜਤ, ਕੋਈ ਬਾਣਿਆਂ ਨੂੰ ਬਣਾ ਬਣਾ, ਕੋਈ ਭਗਵੇਂ ਲੀੜੇ ਪਾ ਕੇ, ਕੋਈ ਖੱਟੇ ਲੀੜੇ ਪਾ ਕੇ, ਕੋਈ ਕਾਲੇ ਲੀੜੇ ਪਾ ਕੇ, ਕੋਈ ਚਿੱਟੇ ਲੀੜੇ ਪਾ ਕੇ, ਉਹ ਬਣਾ ਬਣਾ ਕੇ ਬਾਣਿਆਂ ਨੂੰ ਭਾਲਦੇ ਫਿਰਦੇ ਹੈ। ਅਤੇ ਕਈ ਬਣਾ ਬਣਾ ਦੇ ਅੰਦਰ ਬਾਣ ਪ੍ਰਸਤੀ ਬਣ ਬਣ ਕੇ ਭਾਲਦੇ ਫਿਰਦੇ ਹੈ। ਕਈ ਬਣ ਪਾਣੀਆਂ ਦੇ ਕਿਨਾਰੇ ਕਿਨਾਰੇ ਹੀ ਆਪਣੇ ਬਹੂਦਕ ਸੰਨਿਆਸੀ ਬਣ ਕੇ, ਬਹੂਦਕ ਬਹਿੰਦਾ ਉਦਕ ਪਾਣੀ, ਉੱਥੇ ਤੁਰੇ ਫਿਰਨਾ ਸੰਨਿਆਸ ਧਾਰ ਕੇ। ਇਸ ਪ੍ਰਕਾਰ ਬਾਣੇ ਨੂੰ ਬਣਾ ਬਣਾ ਕੇ ਕਈ ਬੈਰਾਗੀ ਜੋਗਾ ਬੈਰਾਗੀ ਰਾਮਾਨੰਦ ਦੇ ਪੁਜਾਰੀ ਬਣਾ, ਰਾਮਾਨੰਦ ਦੇ ਉਪਾਸਕ ਬਣ ਬਣ ਕੇ ਭਾਲਦੇ ਫਿਰਦੇ ਵੈਸ਼ਨੋ ਆਦਿਕ ਬਣ ਕਰਕੇ।
ਬਿਰਲੇ ਕਾਹੂ ਏਕ ਲਿਵ ਲਾਗੀ।
ਕੋਈ ਕੋਈ ਬਿਰਲਾ ਐਸਾ ਪੁਰਖ ਹੈ ਜਿਹਦੀ ਇੱਕ ਪਰਮੇਸ਼ਰ ਦੀ ਲਿਵ ਲੱਗੀ ਹੋਵੇ, ਬਿਰਤੀ ਜੁੜੀ ਹੋਵੇ।
ਜਿਨ ਹਰ ਪਾਇਆ ਸੇ ਵਡ ਭਾਗੀ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਿਆ ਹੈ ਭਾਈ, ਉਹ ਬਹੁਤ ਵੱਡਿਆਂ ਭਾਗਾਂ ਵਾਲੇ ਪੁਰਖ ਹਨ।
ਬ੍ਰਹਮਾਦਿਕ ਸਨਕਾਦਿਕ ਚਾਹੈ।
ਉਹ ਥੋੜੀ ਜਿਹੀ ਗੱਲ ਨਹੀਂ ਵਾਹਿਗੁਰੂ ਦੀ ਪ੍ਰਾਪਤੀ ਜਿਹਨੂੰ ਬ੍ਰਹਮਾ ਤੋਂ ਆਦਿ ਲੈ ਕੇ ਚਾਹੁੰਦੇ ਹਨ। ਬ੍ਰਹਮਾ ਜੀ ਦੇ ਆਦਿਕ, ਬਗਦਾਲ ਮੁਨੀ ਆਦਿਕ, ਹੋਰ ਰੋਮ ਰਿਸ਼ੀ ਆਦਿਕ, ਸਾਰੇ ਜਿੰਨੇ ਬ੍ਰਹਮਾ ਦੇ ਵਸਿਸ਼ਟ ਆਦਿਕ ਪੁੱਤਰ ਹਨ, ਸਾਰੇ ਜਿਸ ਨੂੰ ਚਾਹੁੰਦੇ ਹਨ। ਬਾਲ ਖਿਲ ਆਦਿਕ ਸੱਠ ਲੱਖ ਇਹਦੇ ਪੁੱਤਰ ਸਨ, ਉਹ ਵੀ ਜਿਸ ਨੂੰ ਚਾਹੁੰਦੇ ਹਨ। ਇਸੇ ਪ੍ਰਕਾਰ ਸਨਕ ਸਨੰਦਨ ਸਨਾਤਨ ਸੰਤ ਕੁਮਾਰ, ਇਹ ਚਾਰੇ ਭਰਾ ਵੀ ਜਿਸ ਪਰਮੇਸ਼ਰ ਦੀ ਬ੍ਰਹਮਾ ਦੇ ਪੁੱਤਰ ਹਨ। ਨਾਰਦ ਆਦਿਕ ਇਹ ਵੀ ਸਾਰੇ ਜਿਸ ਵਾਹਿਗੁਰੂ ਨੂੰ ਚਾਹੁੰਦੇ ਹਨ। ਸਨਕ ਸਨੰਦਨ ਸਨਾਤਨ ਸੰਤ ਕੁਮਾਰ ਹਰ ਵਕਤ ਪਰਮੇਸ਼ਰ ਦੀ ਚਾਹਨਾ 'ਚ ਲੱਗੇ ਰਹਿੰਦੇ ਹਨ। ਇੱਕ ਵਾਰੀ ਦੀ ਗੱਲ ਹੈ ਕਿ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਇਹ ਚਾਰੇ ਭਰਾਤਾ ਜਿਹੜੇ ਸਨ, ਇਹ ਰਸਤੇ ਤੁਰੇ ਜਾਂਦੇ ਸਨ ਤੇ ਸ਼ਿਵ ਜੀ ਸਮਾਧੀ ਲਾਈ ਬੈਠਾ ਸੀ। ਸ਼ਿਵ ਜੀ ਨੂੰ ਮੱਥਾ ਨਹੀਂ ਇਹਨਾਂ ਟੇਕਿਆ, ਨਾ ਟੇਕਣੇ ਕਰਕੇ ਪਾਰਵਤੀ ਨਾਰਾਜ਼ ਹੋ ਗਈ। ਕਹਿਣ ਲੱਗੀ, ਚੰਗਾ ਤੁਸੀਂ ਮੱਥਾ ਨਹੀਂ ਟੇਕਿਆ, ਜਾਓ ਊਠ ਬਣ ਜਾਓ। ਊਠ ਬਣ ਕੇ ਵਿਚਰਨ ਲੱਗ ਗਏ। ਫਿਰ ਜਾ ਕੇ ਜੀ ਹੁਣ ਤਾਂ ਖੁਸ਼ ਹੋ ਤੁਸੀਂ? ਕਹਿੰਦੇ ਸਾਡਾ ਕੀ ਵਿਗੜਿਆ ਹੋਇਆ, ਅਸੀਂ ਸਭ ਮੌਜ ਜਾਂ ਸ਼ੌਚਾਚਾਰ ਨਹੀਂ ਕਰਨੀ ਪੈਂਦੀ, ਉੱਤੋਂ ਹੀ ਬਿਰਛਾਂ ਦੀਆਂ ਕੂੰਬਲਾਂ ਧੂ ਲੈਂਦੇ ਹਾਂ। ਫਿਰ ਪਾਰਵਤੀ ਕਹਿਣ ਲੱਗੀ, ਚੰਗਾ ਤੁਸੀਂ ਸੂਦਰ ਬਣੋ। ਫਿਰ ਸੂਦਰ ਬਣ ਗਏ। ਫਿਰ ਫਿਰ ਵੀ ਖੁਸ਼ ਬੈਠੇ ਵੇਖੇ। ਤੀਜੀ ਵਾਰ ਫਿਰ ਕਹਿੰਦੀ, ਤੁਸੀਂ ਮੇਰੇ ਪੁੱਤਰ ਬਣ ਜਾਓ। ਉਸ ਵੇਲੇ ਸਾਧ ਸੰਗਤ ਜੀ ਸ਼ਾਮ ਕਾਰਤਿਕੇ ਬਣ ਗਏ। ਇਸ ਪ੍ਰਕਾਰ ਵਰਾਹ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਆਦਿਕ ਇਹ ਵੀ ਉਸ ਪਰਮੇਸ਼ਰ ਨੂੰ ਚਾਹੁੰਦੇ ਹਨ। ਇੱਕ ਵਾਰੀ ਦੀ ਗੱਲ ਹੈ, ਬ੍ਰਹਮਾ ਦੇ ਪਾਸ ਆਏ ਚਾਰੇ ਭਰਾਤਾ। ਬ੍ਰਹਮਾ ਅੱਗੇ ਪ੍ਰਸ਼ਨ ਕਰਦੇ ਹੈ, ਪਿਤਾ ਮਨ ਜਿਹੜਾ ਇੰਦਰੀਆਂ ਤੋਂ ਸੁਤੰਤਰ ਹੋ ਕੇ ਕਿਵੇਂ ਇਕਾਗਰ ਹੋਵੇਗਾ? ਇਹ ਇਕਾਦਸ਼ ਗ੍ਰੰਥ ਵਿੱਚ ਪ੍ਰਸੰਗ ਆਉਂਦਾ ਹੈ। ਉਸ ਵਕਤ ਬ੍ਰਹਮਾ ਉੱਤਰ ਨਾ ਦੇ ਸਕਿਆ, ਮਖੌਲ ਕਰਨ ਲੱਗੇ। ਕਹਿੰਦੇ ਸਾਡਾ ਪਿਤਾ ਕਹਾਉਣਾ, ਤੈਨੂੰ ਇੰਨਾ ਵੀ ਪਤਾ ਨਹੀਂ। ਉਸ ਵੇਲੇ ਬ੍ਰਹਮਾ ਨੂੰ ਮਹਾਰਾਜ ਨੂੰ ਚੇਤੇ ਕੀਤਾ ਕਿ ਮਹਾਰਾਜ ਮੇਰੇ ਪੁੱਤਰ ਮੈਨੂੰ ਮਖੌਲ ਕਰਦੇ ਐ, ਮੇਰੀ ਪੈਜ ਰੱਖੋ। ਉਸ ਵੇਲੇ ਹੰਸਾ ਅਵਤਾਰ ਧਾਰ ਕੇ ਅੰਤਰਜਾਮੀ ਆਏ। ਹੰਸਾ ਅਵਤਾਰ ਧਾਰ ਕਰਕੇ ਜੋ ਸਾਹਮਣੇ ਬੈਠ ਗਏ ਤੇ ਉਸ ਵੇਲੇ ਇਹ ਸੰਤ ਸਨੰਦਨ ਸਨਾਤਨ ਸੰਤ ਕੁਮਾਰ ਆਏ ਕੋਲੇ। ਕਹਿਣ ਲੱਗੇ ਤੁਸੀਂ ਕੌਣ ਹੋ? ਕਹਿੰਦੇ ਵੀ ਤੁਸੀਂ ਦੱਸੋ ਆਪਦੇ ਕੌਣ ਹੋ? ਕਹਿੰਦੇ ਅਸੀਂ ਬ੍ਰਹਮਾ ਦੇ ਪੁੱਤਰ। ਤੇ ਬ੍ਰਹਮਾ ਦੇ ਪੁੱਤਰ ਹੋ ਤੁਸੀਂ? ਅਖੇ ਹਾਂ। ਸੰਤ ਸਨੰਦਨ ਸਨਾਤਨ ਸਾਡਾ ਚੌਹਾਂ ਦਾ ਚਾਰੇ ਨਾਮ ਹੈ। ਚੰਗਾ ਮੇਰੇ ਪ੍ਰਸ਼ਨ ਦਾ ਉੱਤਰ ਦਿਓ। ਕਹਿਣ ਲੱਗੇ ਤੁਸੀਂ ਦੱਸੋ ਕੀ ਪ੍ਰਸ਼ਨ ਹੈ? ਕਹਿੰਦੇ ਪ੍ਰਸ਼ਨ ਤਾਂ ਫੇਰ ਕਰਾਂਗੇ, ਤੁਸੀਂ ਇਹ ਦੱਸੋ ਕਿ ਤੁਸੀਂ ਕਿਹੜੀ ਚੀਜ਼ ਨੂੰ ਆਪਣਾ ਆਪ ਮੰਨਦੇ ਹੋ? ਜੇ ਤਾਂ ਤਨਾਂ ਨੂੰ ਮੰਨਦੇ ਹੋ ਤਾਂ ਤਨ ਤੁਹਾਡਾ ਵੀ ਪੰਜਾਂ ਤੱਤਾਂ ਦਾ, ਮੇਰਾ ਵੀ ਪੰਜਾਂ ਤੱਤਾਂ ਦਾ। ਅਤੇ ਜੇ ਤੁਸੀਂ ਆਤਮਾ ਨੂੰ ਕਹਿੰਦੇ ਹੋ, ਆਤਮਾ ਜੰਮਣ ਮਰਨ 'ਚ ਨਹੀਂ ਆਉਂਦਾ। ਤੁਹਾਡਾ ਸਵਾਲ ਜਿਹੜਾ ਕਰਨਾ ਹੈ ਇਹ ਯੋਗ ਨਹੀਂ ਹੈ। ਸੁਣ ਕੇ ਸਨਕਾਦਿਕ ਮਿੱਤਰ ਹੋ ਗਏ। ਫਿਰ ਬ੍ਰਹਮਾ ਦੇ ਪ੍ਰਸ਼ਨ ਨੂੰ ਪੁੱਛੇ ਕਿ ਜੀ ਜਿਹੜਾ ਮਨ ਹੈ ਇਹ ਅੰਦਰ ਕਿਵੇਂ ਇੰਦਰੀਆਂ ਤੋਂ ਇਕਾਗਰ ਹੋਵੇ? ਕਹਿੰਦੇ ਸ਼ਬਦ ਦੇ ਆਸਰੇ ਟਿਕ ਸਕਦਾ ਹੈ। ਸੁਣ ਕੇ ਸਨਕਾਦਿਕ ਕਹਿੰਦਾ ਭਰਮ ਚੱਕਿਆ ਗਿਆ, ਹੰਸਾ ਅਵਤਾਰ ਨੇ ਇਹਨਾਂ ਦਾ ਸੰਸਾ ਮੇਟਿਆ ਸੀ। ਇਹ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਆਦਿਕ ਵੀ ਚਾਹੁੰਦੇ ਹਨ। ਇੱਕ ਵਾਰੀ ਬ੍ਰਹਮਾ ਨੂੰ ਤਪ ਕਰਦੇ ਹੋਏ ਨੇ ਕਿਹਾ ਕਿ ਪੁੱਤਰੋ ਤੁਸੀਂ ਰਾਜ ਸਾਂਭੋ ਤੇ ਮੈਂ ਤਪ ਕਰਨਾ। ਇਹ ਕਹਿਣ ਲੱਗੇ ਪਿਤਾ ਜੀ ਸਲਾਹ ਕਰਕੇ ਦੱਸਾਂਗੇ। ਚੌਹਾਂ ਨੇ ਸਲਾਹ ਕੀਤੀ, ਕਹਿੰਦੇ ਪਿਓ ਆਪਣਾ ਔਖਾ ਹੋਇਆ ਹੈ, ਪ੍ਰਬੰਧ ਕਰਦਾ ਹੋਇਆ, ਆਪਾਂ ਬੰਦਗੀ ਕਰੋ। ਉਸ ਵੇਲੇ ਪਰਮੇਸ਼ਰ ਦੀ ਅਚਾਨਕ ਦਰਖਤ ਬਣ ਕੇ ਸਾਧਨ ਕਰਨ ਲੱਗੇ। ਫਿਰ ਨਾਰਦ ਮੁਨੀ ਪੈਦਾ ਕੀਤਾ, ਕਹਿੰਦਾ ਅੱਧਾ ਤੇਰਾ ਕੰਮ ਕਰਿਆ ਕਰੂੰ, ਅੱਧਾ ਲੋਕਾਂ ਦੀਆਂ ਚੁਗਲੀਆਂ ਦਾ ਕੰਮ ਵੀ ਕਰ ਦਿਆ ਕਰੂੰ। ਕਿਉਂ ਨਾਰਦ ਮੁਨੀ ਇਹੋ ਜਿਹਾ ਹੋਇਆ। ਸੋਏ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਵੀ ਜਿਸ ਪਰਮੇਸ਼ਰ ਨੂੰ ਚਾਹੁੰਦੇ ਹਨ।
ਜੋਗੀ ਜਤੀ ਸਿੱਧ ਹਰ ਆਹੈ।
ਅਤੇ ਬ੍ਰਹਮਾ ਵੀ ਜਿਸ ਨੂੰ ਚਾਹੁੰਦਾ, ਨਾਲੀ ਦਾ ਅੰਤ ਨਹੀਂ ਪਾ ਚੁੱਕਿਆ ਸੀ ਬ੍ਰਹਮਾ ਤਾਂ।
ਜੋਗੀ ਜਤੀ ਸਿੱਧ ਹਰ ਆਹੈ।
ਜੋਗੀ ਗੋਰਖਨਾਥ ਆਦਿਕ ਤੇ ਜਤੀ ਦੱਤਾਤਰੇय ਆਦਿਕ, ਸਿੱਧ ਕਪਿਲ ਸਿੱਧ ਆਦਿਕ, ਇਹ ਸਭ ਹਰੀ ਨੂੰ ਆਹੈ ਨਾਲ ਚਾਹੁੰਦੇ ਆ। ਚਾਹੇ ਦੇ ਅਰਥ ਹੈ ਆਹ ਚਾਹੁੰਦੇ ਹਨ, ਆਹ ਬੜਾ ਅਚਰਜ ਹੈ ਉਸਦਾ ਚਾਹਣਾ।
ਜਿਸੈ ਪ੍ਰਾਪਤ ਸੋ ਹਰ ਗੁਣ ਗਾਹੈ।
ਜਿਨ੍ਹਾਂ ਨੂੰ ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ ਉਹ ਹਰੀ ਦੇ ਗੁਣਾਂ ਨੂੰ ਗ੍ਰਹਿਣ ਕਰਦਾ ਹੈ, ਉਹ ਹਰੀ ਦੇ ਗੁਣਾਂ ਨੂੰ ਗਾਹਾ ਵਿਚਾਰਦਾ ਹੈ, ਉਹ ਗਾਉਂਦਾ ਹੈ।
ਤਾ ਕੀ ਸ਼ਰਨ ਜਿਨ ਬਿਸਰਤ ਨਾਹੀ।
ਉਸ ਪਰਮੇਸ਼ਰ ਦੀ ਤਾਂ ਸ਼ਰਨ ਹਾਂ ਭਾਈ, ਜਿਹਨਾਂ ਨੂੰ ਕਦੇ ਪਰਮੇਸ਼ਰ ਕਦੇ ਭੁੱਲਦਾ ਨਹੀਂ ਹੈ।
ਵੱਡ ਭਾਗੀ ਹਰ ਸੰਤ ਮਿਲਾਹੀ।
ਉਹ ਵੱਡਿਆਂ ਭਾਗਾਂ ਵਾਲੇ ਹਰੀ ਦੇ ਸੰਤ ਹੈ, ਭਾਗਾਂ ਨਾਲ ਮਿਲਦੇ ਹਨ। ਜਿਨ੍ਹਾਂ ਨੂੰ ਕਦੇ ਵੀ ਪਰਮੇਸ਼ਰ ਨਹੀਂ ਮਿਲਦਾ, ਭੁੱਲਦਾ ਹੈ, ਕਦੇ ਵੀ ਮਿਲੇ ਰਹਿੰਦੇ ਆ, ਵਿਛੜਦੇ ਨਹੀਂ ਹਨ। ਵੱਡਿਆਂ ਭਾਗਾਂ ਵਾਲੇ ਹਰੀ ਦੇ ਸੰਤ ਜਿਹਨਾਂ ਨੂੰ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹ ਹਰੀ ਦੇ ਸੰਤ ਕਿਰਪਾ ਕਰਕੇ ਮਹਾਰਾਜ ਮਿਲਾਉਂਦਾ ਵੱਡਿਆਂ ਭਾਗਾਂ ਕਰਕੇ।
ਜਨਮ ਮਰਨ ਤੇ ਮੂਲੇ ਨਾਹੀ।
ਉਹਨਾਂ ਮਹਾਤਮਾ ਨੂੰ ਜੰਮਣ ਤੇ ਮਰਨਾ ਮੂਲ ਉੱਕਾ ਹੀ ਨਹੀਂ ਹੈ। ਜੰਮਣ ਮਰਨੋਂ ਬਾਹਰੇ ਪਰਉਪਕਾਰੀ ਜੱਗ ਵਿੱਚ ਆਏ।
ਕਰ ਕਿਰਪਾ ਮਿਲ ਪ੍ਰੀਤਮ ਪਿਆਰੇ।
ਇਹ ਮੇਰੇ ਪ੍ਰੀਤਮ ਪਿਆਰੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਮਿਲਣਾ ਕਰ।
ਬਿਨੋ ਸੁਨੋ ਪ੍ਰਭ ਊਚ ਅਪਾਰੇ।
ਇਹ ਉੱਚੇ ਤਿੰਨਾਂ ਗੁਣਾਂ ਤੋਂ ਅਤੀਤ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਸਾਡੀ ਬੇਨਤੀ ਨੂੰ ਬੇਨਤੀਆਂ ਤੇ ਬੇਨਤੀ ਨੂੰ ਸੁਣੋ।
ਨਾਨਕ ਮੰਗਤ ਨਾਮ ਆਧਾਰੇ।
ਇਹ ਸੱਚੇ ਪਾਤਸ਼ਾਹ ਅਸੀਂ ਆਪਦੇ ਨਾਮ ਦਾ ਆਸਰਾ ਮੰਗਦੇ ਹਾਂ, ਇਹ ਮਹਾਰਾਜ ਦੇ ਪਾਸੋਂ ਮੰਗੀਏ। ਇਸ ਪ੍ਰਕਾਰ ਸਤਿਗੁਰੂ ਜੀ ਨੇ ਔਰ ਹੋਏ ਕੇ ਸੰਤ ਉਚਾਰਨ ਕੀਤੇ ਹਨ।
ਬਿਨੋ ਸੁਨੋ ਪ੍ਰਭ ਊਚ ਅਪਾਰੇ।
ਨਾਨਕ ਮੰਗਤ ਨਾਮ ਆਧਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।